ਇੱਕ ਗੱਲ ਨੂੰ ਚੇਤੇ ਰੱਖਿਓ, ਅਗਰ ਤੁਸੀਂ ਸੱਚ ਦੇ ਵਿੱਚ ਆਪਣੀ ਜ਼ਿੰਦਗੀ ਨਾਲ ਪ੍ਰੇਮ ਕਰਦੇ ਹੋ, ਅਗਰ ਸੱਚ ਦੇ ਵਿੱਚ ਤੁਸੀਂ ਜ਼ਿੰਦਗੀ ਨੂੰ ਸਮਝਣਾ ਚਾਹੁੰਦੇ ਹੋ, ਤੇ ਤਿੰਨ ਥਾਵਾਂ ਤੇ ਜਾਓ, ਉਹਨਾਂ ਨੂੰ ਜਾ ਕੇ ਧਿਆਨ ਨਾਲ ਦੇਖੋ। ਤਿੰਨ ਥਾਵਾਂ ਤੇ ਜਾਓ ਤੇ ਤਿੰਨ ਥਾਵਾਂ ਨੂੰ ਧਿਆਨ ਨਾਲ ਜਾ ਕੇ ਦੇਖੋ। ਪਹਿਲਾ ਹਸਪਤਾਲ, ਦੂਜਾ ਜੇਲ੍ਹ ਤੇ ਤੀਜਾ ਕਬਰਿਸਤਾਨ, ਸ਼ਮਸ਼ਾਨ ਘਾਟ। ਤੁਸੀਂ ਹਸਪਤਾਲ ਜਾਓਗੇ, ਜਾ ਕੇ ਧਿਆਨ ਨਾਲ ਦੇਖੋਗੇ ਤੇ ਤੁਹਾਨੂੰ ਸਮਝ ਪਏਗੀ ਕਿ ਸਿਹਤ ਤੋਂ ਵੱਧ ਕੀਮਤੀ ਕੁਝ ਨਹੀਂ ਹੈਗਾ। ਅਗਰ ਤੁਸੀਂ ਜੇਲ੍ਹ 'ਚ ਜਾਓਗੇ ਤੇ ਜਾ ਕੇ ਧਿਆਨ ਨਾਲ ਦੇਖੋਗੇ ਤੇ ਤੁਹਾਨੂੰ ਸਮਝ ਪਏਗੀ ਕਿ ਆਜ਼ਾਦੀ ਤੋਂ ਵੱਧ ਕੀਮਤੀ ਕੁਝ ਨਹੀਂ ਹੈਗਾ। ਔਰ ਜਦੋਂ ਤੁਸੀਂ ਸ਼ਮਸ਼ਾਨ ਘਾਟ ਜਾਓਗੇ, ਜਾ ਕੇ ਧਿਆਨ ਨਾਲ ਦੇਖੋਗੇ ਤੇ ਤੁਹਾਨੂੰ ਪਤਾ ਲੱਗੇਗਾ ਕਿ ਜ਼ਿੰਦਗੀ ਤੋਂ ਵੱਧ ਕੀਮਤੀ ਕੁਝ ਨਹੀਂ ਹੈਗਾ। ਅੱਜ ਇਸ ਧਰਤੀ ਤੇ ਆਪਾਂ ਚੱਲ ਫਿਰ ਰਹੇ ਹਾਂ ਨਾ, ਇੱਕ ਵਕਤ ਆਉਣਾ ਹੈ, ਇਸ ਨੇ ਸਾਡੇ ਉੱਪਰ ਆ ਜਾਣਾ ਹੈ। ਅੱਜ ਇਸ ਮਿੱਟੀ ਤੇ ਆਪਾਂ ਚੱਲ ਫਿਰ ਰਹੇ ਹਾਂ, ਇੱਕ ਵਕਤ ਹੋਣਾ ਹੈ, ਅੱਜ ਇਹਦੇ ਉੱਪਰ ਆ ਅਸੀਂ, ਕੱਲ ਨੂੰ ਇਹਨੇ ਸਾਡੇ ਉੱਪਰ ਹੋਣਾ ਹੈ। ਬਾਬਾ ਫਰੀਦ ਸਾਹਿਬ ਜੀ ਤਾਂ ਹੀ ਤੇ ਕਹਿੰਦੇ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਏ, ਜੀਵੰਦਿਆਂ ਪੈਰਾਂ ਤਲੇ, ਮੋਇਆਂ ਉੱਪਰ ਹੋਏ। ਇਸ ਤੋਂ ਪਹਿਲਾਂ ਕਿ ਇਹ ਸਾਡੇ ਉੱਤੇ ਆ ਜਾਏ, ਤੁਹਾਨੂੰ ਇਹਨਾਂ ਤਿੰਨ ਥਾਵਾਂ ਨੂੰ ਜਾ ਕੇ ਧਿਆਨ ਨਾਲ ਦੇਖਣਾ ਚਾਹੀਦਾ। ਫਿਰ ਤੁਹਾਨੂੰ ਪਤਾ ਲੱਗੇਗਾ ਜ਼ਿੰਦਗੀ ਹੈ ਕੀ ਹੈ। ਜਿੱਦਣ ਸਮਝ ਪੈ ਗਈ, ਉਦਣ ਹੀ ਫਿਰ ਤੁਹਾਡਾ ਮੁਹਾਰ ਜਿਹੜਾ ਹੈ ਉਹ ਬਦਲ ਜਾਏਗਾ। ਮਹਾਰਾਜ ਇਹੀ ਗੱਲ ਸਾਨੂੰ ਇੱਥੇ ਸਮਝਾ ਰਹੇ ਨੇ। ਪਾਤਸ਼ਾਹ ਕਹਿੰਦੇ ਨੇ ਕਿ ਸਾਧ ਸੰਗ ਕਬੂ ਨਹੀਂ ਕੀਨਾ, ਨਹਿ ਕੀਰਤ ਪ੍ਰਭ ਗਾਈ, ਜਨ ਨਾਨਕ ਮੈਂ ਨਾਹਿ ਕੋ ਗੁਣ, ਰਾਖ ਲਿਓ ਸ਼ਰਨਾਈ। ਮਹਾਰਾਜ ਕਹਿੰਦੇ ਮੇਰੇ 'ਚ ਕੋਈ ਗੁਣ ਨਹੀਂ, ਮੈਂ ਤੇ ਤੇਰੀ ਸ਼ਰਨ 'ਚ ਹਾਂ, ਮੇਰੇ ਤੇ ਕਿਰਪਾ ਕਰਕੇ ਮੈਨੂੰ ਰੱਖ ਲਓ। ਸੋ ਸੰਪੂਰਨ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਹੈ। ਸਾਰੇ ਸ਼ਬਦ ਦੇ ਅੰਦਰ ਮਹਾਰਾਜ ਨੇ ਜੋ ਤੱਤ ਸਾਰ ਸਾਡੇ ਸਮਕਸ਼ ਰੱਖਿਆ ਹੈ, ਉਹ ਇਹੀ ਹੈ ਭਾਈ, ਅਗਿਆਨਤਾ ਤੁਹਾਨੂੰ ਚੰਗੇ ਫੈਸਲੇ ਨਹੀਂ ਲੈਣ ਦੇਗੀ। ਅਗਿਆਨਤਾ ਤੁਹਾਡੇ ਜੀਵਨ 'ਚ ਅੰਧਕਾਰ ਦਾ ਕੰਮ ਕਰਦੀ ਹੈ, ਹਨੇਰੇ ਦਾ ਕੰਮ ਕਰਦੀ ਹੈ। ਤੋ ਅਗਿਆਨਤਾ ਨੂੰ ਦੂਰ ਕਰਨ ਦੇ ਲਈ ਤੁਹਾਡੇ ਕੋਲ ਗਿਆਨ ਹੋਣਾ ਚਾਹੀਦਾ ਹੈ। ਗਿਆਨ ਹੋਏਗਾ ਤੇ ਤੁਸੀਂ ਵਿਵੇਕ ਪੂਰਨ ਫੈਸਲੇ ਲਓਗੇ। ਵਿਵੇਕ ਹੋਏਗਾ, ਚੰਗੇ ਫੈਸਲੇ, ਸਹੀ ਫੈਸਲੇ ਕਰੋਗੇ। ਸਹੀ ਫੈਸਲੇ ਹੀ ਤੁਹਾਡੀ ਜ਼ਿੰਦਗੀ ਬਦਲਦੇ ਨੇ। ਤੇ ਗਿਆਨ ਕਿਹਦੇ ਕੋਲੋਂ ਮਿਲਦਾ ਹੈ? ਮਹਾਰਾਜ ਦਾ ਇੱਕੋ ਬਚਨ ਚੇਤੇ ਰੱਖਣਾ ਹੈ। ਪਾਤਸ਼ਾਹ ਕਹਿੰਦੇ ਨੇ, ਜੇ ਸੋ ਚੰਦਾ ਉਗਮੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਗਿਆਨ ਨਹੀਂ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਮਹਾਰਾਜ ਕਹਿੰਦੇ ਗਿਆਨ ਦਾ ਸੁਰਮਾ ਕੇਵਲ ਗੁਰੂ ਹੀ ਤੁਹਾਡੀਆਂ ਅੱਖਾਂ 'ਚ ਪਾਉਂਦਾ ਹੈ।